ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਐਸਐਸਪੀ ਸਾਹਿਬ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਡਿਸਟ੍ਰਿਕਟ ਜੇਲ੍ਹ ਮੁਕਤਸਰ ਦੀ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੰਡਕਟ ਕੀਤਾ। ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਮਾੜੇ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਇਹ ਆਪਰੇਸ਼ਨ ਕੀਤਾ ਹੈ। ਜੇਲ੍ਹ ਦੀ ਥੋਰੋ ਸਰਚ ਕੀਤੀ ਗਈ ਹੈ। ਇਸ 'ਚ ਤਕਰੀਬਨ ਸਾਡੇ ਡੇਢ ਸੌ ਮੁਲਾਜ਼ਮ ਨੇ ਤੇ ਗਜ਼ਟਿਡ ਆਫਸਰਸ ਨੇ ਰਲ ਕੇ ਇਹ ਸਰਚ ਆਪਰੇਸ਼ਨ ਕੀਤਾ।
ਸਰ, ਕੁਝ ਮਿਲਿਆ ਹੁਣ ਤੱਕ ਜਾਂ?
ਨਹੀਂ ਜੀ, ਕੋਈ ਇਤਰਾਜ਼ਯੋਗ ਚੀਜ਼ ਹਜੇ ਤਾਈਂ ਰਿਕਵਰ ਨਹੀਂ ਹੋਈ ਹੈ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਐਸਐਸਪੀ ਸਾਹਿਬ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਡਿਸਟ੍ਰਿਕਟ ਜੇਲ੍ਹ ਮੁਕਤਸਰ ਦੀ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੰਡਕਟ ਕੀਤਾ। ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਮਾੜੇ ਅਨਸਰਾਂ ਨੂੰ ਠੱਲ੍ਹ ਪਾਉਣ ਲਈ ਅਸੀਂ ਇਹ ਆਪਰੇਸ਼ਨ ਕੀਤਾ ਹੈ। ਜੇਲ੍ਹ ਦੀ ਥੋਰੋ ਸਰਚ ਕੀਤੀ ਗਈ ਹੈ। ਇਸ 'ਚ ਤਕਰੀਬਨ ਸਾਡੇ ਡੇਢ ਸੌ ਮੁਲਾਜ਼ਮ ਨੇ ਤੇ ਗਜ਼ਟਿਡ ਆਫਸਰਸ ਨੇ ਰਲ ਕੇ ਇਹ ਸਰਚ ਆਪਰੇਸ਼ਨ ਕੀਤਾ।
ਸਰ, ਕੁਝ ਮਿਲਿਆ ਹੁਣ ਤੱਕ ਜਾਂ?
ਨਹੀਂ ਜੀ, ਕੋਈ ਇਤਰਾਜ਼ਯੋਗ ਚੀਜ਼ ਹਜੇ ਤਾਈਂ ਰਿਕਵਰ ਨਹੀਂ ਹੋਈ ਹੈ।